ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ 'ਚ ਭਗਵੰਤ ਮਾਨ ਦੀ ਆਮ ਆਦਮੀ ਪਾਰਟੀ ਸਰਕਾਰ ਨੇ ਇੱਕ ਐਫੀਡੇਵਿਟ ਦਿੱਤਾ ਜੀਨ ਜੀਤੋ ਇਹ ਸਾਫ ਜ਼ਾਹਿਰ ਹੁੰਦਾ ਕਿ ਇਹਨਾਂ ਨੇ ਆਪ ਦੀ ਪੋਲ ਆਪ ਹੀ ਖੋਲ ਲਈ ਜੋ ਗੱਲਾਂ ਕੀਤੀਆਂ ਜਾ ਰਹੀਆਂ ਸੀ ਉਸ ਤੇ ਮੋਹਰ ਲਾ ਦਿੱਤੀ ਹੈ ਕਿ ਜਿਹੜਾ ਕਿਸਾਨ ਭਰਾਵਾਂ ਨੂੰ ਰਾਤੋਂ ਰਾਤ ਜਿਹੜੇ ਕਿ ਇੱਕ ਮੀਟਿੰਗ ਵਾਸਤੇ ਗਏ ਸਨ ਚੰਡੀਗੜ੍ਹ ਉਹ ਯੂਨੀਅਨ ਮਨਿਸਟਰ ਸ਼ਿਵਰਾਜ ਚੋਹਾਨ ਸਾਹਿਬ ਨਾਲ ਔਰ ਪੰਜਾਬ ਸਰਕਾਰ ਦੇ ਮੰਤਰੀ ਸਹਿਬਾਨ ਜਿਹਦੇ ਚ ਖੁੱਡੀਆਂ ਸਾਹਿਬ ਤੇ ਸ਼ਾਇਦ ਹਰਪਾਲ ਚੀਮਾ ਸਾਹਿਬ ਇਹ ਸਾਰੇ ਵਿੱਚ ਸਨ ਮਤਲਬ ਸਟੇਟ ਗਵਰਨਮੈਂਟ ਦੀ ਮੀਟਿੰਗ ਸੀ ਉਸ ਮੀਟਿੰਗ ਤੋਂ ਆਉਂਦਿਆਂ ਕਿਸਾਨ ਭਰਾਵਾਂ ਨੂੰ ਡਿਟੇਨ ਕੀਤਾ ਗਿਆ ਔਰ ਰਾਤੋਂ ਰਾਤ ਪੁਲਿਸ ਫੋਰਸ ਵਰਤ ਕੇ ਜਿੱਥੇ ਉਹਨਾਂ ਦਾ ਧਰਨਾ ਚਕਾਇਆ ਗਿਆ ਜਿਹੜਾ ਪੀਸਫੁਲੀ ਉਹ ਧਰਨਾ ਲਾ ਕੇ ਬੈਠੇ ਸਨ ਉੱਥੇ ਹੀ ਉਹਨਾਂ ਦੀ ਆ ਜਿਹੜਾ ਸਮਾਨ ਹੈ ਚਾਹੇ ਟਰਾਲੀਆਂ ਨੇ ਹੋਰ ਚੀਜ਼ਾਂ ਚੋਰੀਆਂ ਕੀਤੀ ਗਈਆਂ ਉਹਦੀ ਇੱਕ ਰਿਟ ਪਈ ਆ ਪੰਜਾਬ ਐਂ ਹਰਿਆਣਾ ਹਾਈ ਕੋਰਟ 'ਚ ਜੀਹਦੇ 'ਚ ਅੱਜ ਇਹ ਵੀ ਉਹ ਪੁਲਿਸ ਨੂੰ ਕਹਿਣਾ ਪੈ ਗਿਆ ਕਿ ਅਸੀਂ ਤਾਂ ਡੱਲੇਆਲ ਸਾਹਿਬ ਨੂੰ ਫੜਿਆ ਹੀ ਨਹੀਂ ਕਿੰਨੇ ਦਿਨਾਂ ਦੇ ਤੁਸੀਂ ਉਹਨਾਂ ਨੂੰ ਲਈ ਫਿਰਦੇ ਹੋ ਇੱਧਰ ਤੋਂ ਉੱਧਰ ਤੇ ਕਹਿੰਦੇ ਅਸੀਂ ਰੈਸਟ ਹੀ ਨਹੀਂ ਕੀਤਾ ਜੋ ਮਰਜ਼ੀ ਉਹਨਾਂ ਨੂੰ ਮਿਲੇ ਉਸ ਨੇ ਇੱਕ ਐਫੀਡਵਿਟ ਦਿੱਤਾ ਜਿਦੇ ਚ ਇਹ ਕਹਿ ਰਿਹਾ ਜੀ ਕਿ ਕਿਸਾਨ ਸਾਡੇ ਕੋਲ ਇੰਟੈਲੀਜੈਂਸ ਇਨਪੁਟ ਸੀ ਕਿ ਜਿਹੜੇ ਸਾਡੇ ਕਿਸਾਨ ਵੀਰ ਉਹ ਦਿੱਲੀ ਨੂੰ ਕੂਚ ਕਰਨ ਲੱਗੇ ਸੀ ਤੇ ਭਾਈ ਮੈਂ ਪੁੱਛਣਾ ਚਾਹੁੰਨਾ ਭਗਵੰਤ ਮਾਨ ਜੀ ਨੂੰ ਜੇ ਦਿੱਲੀ ਨੂੰ ਜਾਣ ਲੱਗੇ ਸੀ ਤੇ ਤੁਹਾਨੂੰ ਕੀ ਟਿੱਡਪੀੜ ਹੋ ਰਹੀ ਤੁਸੀਂ ਤਾਂ ਆਪ ਕਹਿੰਦੇ ਸੀ ਕਿ ਜੇ ਦਿੱਲੀ ਨਹੀਂ ਜਾਣਗੇ ਤੇ ਸਾਡਾ ਅੰਦਾਤਾ ਦੇਸ਼ ਦੀ ਰਾਜਧਾਨੀ ਚ ਨਹੀਂ ਜਾਊਗਾ ਤੇ ਕੀ ਲਾਹੌਰ ਜਾਊਗਾ ਤੇ ਜੇ ਉਹ ਦਿੱਲੀ ਨੂੰ ਚੱਲਿਆ ਸੀ ਤੇ ਤੈਨੂੰ ਤਾਂ ਫੈਸਿਲੀਟੇਟ ਕਰਨਾ ਚਾਹੀਦਾ ਸੀ ਜੇ ਕੁਸਾਨੀ ਮੁੱਦੇ ਆ ਤੇ ਤੁਸੀਂ ਸੀਰੀਅਸ ਹੋ ਮਗਰ ਤੁਹਾਡੀ ਗੱਲ ਨੇ ਐਫੀਡੇਵਿਟ ਨੇ ਸਾਫ਼ ਕਰਤਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਕੇਂਦਰ ਦੀ ਸਰਕਾਰ ਨਾਲ ਰਲ ਕੇ ਖੇਡ ਰਹੀ ਆ ਆਮ ਆਦਮੀ ਪਾਰਟੀ ਅ ਬੀ ਟੀਮ ਤਾਂ ਮੈਂ ਨਹੀਂ ਕਹੂੰਗਾ ਕੱਲਾ ਭਾਜਪੀ ਦੀ ਮੈਂ ਕਹੂੰਗਾ ਭਾਜਪੀ ਦੀ ਹੱਥ ਠੋਕਾ ਕਰਤਾ ਧਰਤਾ ਬੀ ਟੀਮ ਕਹਿ ਲੋ ਸੀ ਟੀਮ ਕਹਿ ਲੋ ਏ ਟੀਮ ਕਹਿ ਲੋ ਰੀਅਲ ਟੀਮ ਕਹਿ ਲੋ ਉਹਨਾਂ ਦੇ ਇਸ਼ਾਰੇ ਤੇ ਸਾਰਾ ਕੁਝ ਹੋ ਰਿਹਾ ਨਹੀਂ ਤਾਂ ਕਿ ਅੰਦਾਜ਼ਾ ਤਾਂ ਦਿੱਲੀ ਨੂੰ ਜਾਵੇ ਇਸ ਗੱਲ ਨੂੰ ਤਾਂ ਤੁਹਾਨੂੰ ਮਦਦ ਕਰਨੀ ਚਾਹੀਦੀ ਸੀ ਤੁਹਾਨੂੰ ਕੀ ਨੁਕਸਾਨ ਹੋ ਰਿਹਾ ਉਹਨਾਂ ਦਾ ਦਿੱਲੀ ਜਾਇਆ ਨੂੰ ਆਪ ਹੀ ਤੁਸੀਂ ਕਹਿੰਦੇ ਸੀ ਕਿ ਦਿੱਲੀ ਜਾ ਕੇ ਆਪਦੀ ਰਾਜਧਾਨੀ 'ਚ ਜੇ ਅੰਦਾਜ਼ਾ ਗੱਲ ਨਹੀਂ ਕਰ ਸਕਦਾ ਤਾਂ ਕੀ ਕਰ ਸਕਦਾ ਮਗਰ ਇਸ ਐਫੀਡੇਵਿਟ ਨੇ ਜੋ ਐਸਐਸਪੀ ਪਟਿਆਲਾ ਨਾਨਕ ਸਿੰਘ ਨੇ ਇਹ ਐਫੀਡੇਵਿਟ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਚ ਦਿੱਤਾ ਉਹਨੇ ਅੱਜ ਸਪਸ਼ਟ ਕਰਤਾ ਕਿ ਭਗਵੰਤ ਮਾਨ ਕੇਂਦਰ ਦੀ ਸਰਕਾਰ ਨਾਲ ਰਲ ਕੇ ਕਿਸਾਨੀ ਅੰਦੋਲਨ ਨੂੰ ਫੇਲ ਕਰ ਰਿਹਾ ਜਿਹਦੇ ਚ ਜਿਹੜੀਆਂ ਉਹਨਾਂ ਦੀਆਂ ਹੱਕੀ ਮੰਗਾਂ ਨੇ ਉਹ ਨਾ ਮੰਨੀਆਂ ਜਾਣ ਇਹਦੇ ਚ ਵੱਡੇ ਗੁਨਾਹਗਾਰ ਐ ਸੋ ਆਈ ਕੰਡੈਮ ਥਿਸ ਐਕਸ਼ਨ ਜੋ ਪੁਲਿਸ ਦਾ ਔਰ ਜੋ ਐਫੀਡੇਵਿਟ ਹੈ ਲੋਕਾਂ ਨੂੰ ਪੜਨੇ ਤੋਂ ਸਪਸ਼ਟ ਈ ਹੈ ਕਿ ਬੀਜੇਪੀ ਤੇ ਆਪ ਇਕੱਠੇ ਰਲੇ ਐ